Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਜਦੋਂ ਹੁੰਦੀ ਹੈ ਤਾਂ ਪਿਆਰਿਓ ਬਹੁਤ ਵੱਡੀ ਕਿਰਪਾ ਹੁੰਦੀ ਹੈ, ਫਿਰ ਕੋਈ ਵੀ ਗੁਰੂ ਦੀ ਕਿਰਪਾ ਅੱਗੇ ਖਲੋ ਨਹੀਂ ਸਕਦਾ। ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਇੱਕ ਬੇਨਤੀ ਆਪ ਜੀ ਨਾਲ ਸਾਂਝੀ ਕਰਦੇ ਹਾਂ। ਕਿਤੇ ਸਮਾਗਮ ਤੇ ਗਏ ਸਾਂ, ਇੱਕ ਭਾਈ ਸਾਹਿਬ ਤੋਂ ਇਹ ਵਿਚਾਰ ਸੁਣੀ ਸੀ। ਇੱਕ ਬੜਾ ਹੀ ਗਰੀਬ ਸਿੱਖ ਜਿਹਦੀ ਭਾਵਨਾ ਬਹੁਤ ਜ਼ਿਆਦਾ ਸੀ, ਬੜੀ ਗੁਰੂ ਤੇ ਭਾਵਨਾ ਸੀ, ਬੜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੰਦਗੀ ਕਰਦਾ ਸੀ ਤੇ ਪੁੱਤਰ ਸੀ ਵਿਆਹੁਣ ਦੇ ਯੋਗ। ਮਨ ਦੇ ਵਿੱਚ ਖਿਆਲ ਆਇਆ, ਉਹਨੇ ਆਪਣਾ ਖਿਆਲ ਸਾਡੇ ਨਾਲ ਸਾਂਝਾ ਵੀ ਕੀਤਾ ਕਿ ਆਹ ਨਾਲ ਦਾ ਜਿਹੜਾ ਘਰ ਹੈ ਇਹ ਮੈਂ ਲੈ ਲਵਾਂ, ਪਰ ਪੈਸੇ ਨਹੀਂ ਹੈਗੇ, ਇਹ ਤਾਂ ਅੱਠ ਲੱਖ ਰੁਪਏ ਮੰਗਦੇ ਨੇ, ਸੱਤ ਮਰਲਿਆਂ ਦਾ ਘਰ ਹੈ, ਸਿੱਧਾ ਸੱਤ ਲੱਖ ਦੇ ਉੱਪਰ ਜੋ ਲੱਗੀ ਲਾਗਤ ਹੈ ਲੱਖ ਰੁਪਇਆ ਉਹਦਾ ਮੰਗਦੇ ਨੇ, ਅੱਠ ਲੱਖ ਰੁਪਏ ਦਾ ਘਰ ਹੈ, ਰਹਿੰਦੇ ਬਾਹਰ ਨੇ, ਇੱਥੇ ਨਹੀਂ ਹੈਗੇ, ਜੇ ਘਰ ਮਿਲ ਜਾਏ ਤੇ ਬਹੁਤ ਚੰਗਾ ਹੋਏ। ਅੱਠ ਲੱਖ ਰੁਪਏ ਮੰਗਦੇ ਨੇ, ਪਰ ਅੱਠ ਲੱਖ ਰੁਪਏ ਮੇਰੇ ਕੋਲ ਵੈਸੇ ਹੈ ਨਹੀਂ। ਉਹਨੂੰ ਇਹ ਗੱਲ ਆਖ ਦਿੱਤੀ ਵੀ ਸਮਾਗਮ ਚੱਲ ਰਿਹਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਹੋਈ ਤੇ ਇਹ ਵੀ ਸੰਭਵ ਹੋ ਜਾਏਗਾ, ਤੂੰ ਸਮਾਗਮ ਦੇ ਵਿੱਚ ਸੇਵਾ ਕਰ। ਉਸ ਬੰਦੇ ਨੇ ਦਿਨ ਰਾਤ ਸੱਚੇ ਪਾਤਸ਼ਾਹ ਜੀ ਦੀ ਸੇਵਾ ਕੀਤੀ ਤੇ ਕਦੇ ਟੈਂਟ ਲਵਾਏ ਤੇ ਕਦੇ ਕੁਛ ਤੇ ਕਦੇ ਕੁਛ, ਤਨੋਂ ਮਨੋਂ ਜਿਹੜੀ ਉਹਨੇ ਸੇਵਾ ਕੀਤੀ, ਉਸਨੇ ਬੜੀ ਸੇਵਾ ਕੀਤੀ, ਬੜੀ ਜ਼ਿਆਦਾ ਜਿਹੜੀ ਹੈ ਉਸਨੇ ਸੇਵਾ ਨਿਭਾਈ। ਤੇ ਜਦੋਂ ਸਮਾਗਮ ਸਮਾਪਤ ਹੁੰਦਾ ਹੈ ਤੇ ਸਾਧ ਸੰਗਤ ਸਮਾਗਮ ਦੇ ਸਮਾਪਤ ਹੋਣ ਤੋਂ ਬਾਅਦ ਉਹ ਆਪਣੇ ਆਪ ਕਾਲ ਕਰਦੇ ਨੇ। ਕਾਲ ਕੀ ਕਰਦੇ ਨੇ ਤੇ ਪਿਆਰਿਓ ਫੋਨ ਕੀਤਾ ਜਾਂਦਾ ਹੈ ਕਿ ਤੁਸੀਂ ਘਰ ਲੈਣ ਦੀ ਗੱਲ ਕਰਦੇ ਸੀ, ਘਰ ਦੀ ਗੱਲ ਚਾਰ ਬੰਦਿਆਂ ਦੇ ਵਿੱਚ ਹੋਈ ਤੇ ਘਰ ਦੀ ਗੱਲ ਜਦੋਂ ਹੋਈ ਤਾਂ ਸਾਧ ਸੰਗਤ ਉਹਨੂੰ ਕਹਿ ਦਿੱਤਾ ਵੀ ਫਲਾਣਿਆਂ ਕੋਲ ਘਰ ਦੀ ਚਾਬੀ ਹੈ, ਤੁਸੀਂ ਘਰ ਲੈ ਲਓ, ਜਦੋਂ ਪੈਸੇ ਹੋਏ ਤੇ ਦੇ ਦਿਓ, ਆਪਣਾ ਕਾਰਜ ਜਿਹੜਾ ਹੈ ਉਹ ਠੀਕ ਕਰ ਲਓ, ਤੁਸੀਂ ਇੱਥੇ ਰਹਿ ਲਵੋ, ਕੋਈ ਗੱਲ ਨਹੀਂ। WhatsApp ਤੇ ਗੱਲ ਹੋਈ, ਫੋਨ ਤੇ ਗੱਲ ਹੋਈ, ਗੁਰੂ ਨੇ ਐਸੀ ਕਿਰਪਾ ਕੀਤੀ, ਸਤਿਗੁਰੂ ਨੇ ਐਸੀ ਕਿਰਪਾ ਕੀਤੀ ਪਿਆਰਿਓ, ਸਤਿਗੁਰੂ ਸਿੱਖ ਕੇ ਬੰਧਨ ਕਾਟੇ, ਕੁਝ ਬੰਧਨ ਸੀ, ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਦੇ ਬੰਧਨ ਵੀ ਕੱਟ ਦਿੱਤੇ ਤੇ ਆਪ ਖੁਦ ਉਹਨਾਂ ਲੋਕਾਂ ਨੇ ਕਹਿ ਦਿੱਤਾ ਤੇ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ, ਉਸ ਬੰਦੇ ਨੇ ਘਰ ਵੀ ਲੈ ਲਿਆ। ਪਰ ਦੇਖੋ ਕਿੱਡੀ ਵੱਡੀ ਰਕਮ ਛੱਡੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਕਿਰਪਾ ਰਹਿਮਤ ਕੀਤੀ, ਉਹਦਾ ਘਰ ਵੀ ਬਣਿਆ ਔਰ ਕਿਰਪਾ ਹੋਈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ, ਉਹਨੇ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਵੀ ਉਤਾਰ ਦਿੱਤੇ। ਸਾਧ ਸੰਗਤ, ਇਹ ਹੈ ਗੁਰੂ ਦੀ ਰਹਿਮਤ, ਸੇਵਾ ਤੇ ਸਿਮਰਨ ਦੇ ਵਿੱਚ ਐਡੀ ਵੱਡੀ ਤਾਕਤ ਹੈ।
ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆ ਨਾ ਸੋ ਹੈ। ਸਤਿਗੁਰੂ ਕਹਿੰਦੇ ਜੇ ਮਨੁੱਖ ਆਪਣੀ ਕਲਾ ਦੇ ਆਸਰੇ ਪ੍ਰਭੂ ਦੀ ਵਡਿਆਈ ਦਾ ਅੰਤ ਪਾਉਣ ਦਾ ਯਤਨ ਕਰੇ, ਉਹ ਅਕਾਲ ਪੁਰਖ ਦੇ ਦਰ ਤੇ ਜਾ ਕੇ ਆਦਰ ਨਹੀਂ ਪਾਉਂਦਾ। ਪਰ ਜੇਕਰ ਕੋਈ ਆਖਾ ਜੀਵਾਂ ਵਿਸਰੈ ਮਰ ਜਾਊ ਐਸੀ ਭਾਵਨਾ ਲੈ ਬਣਾ ਲੈ, ਤੇ ਸਤਿਗੁਰੂ ਜੀ ਆਪ ਕਿਰਪਾ ਕਰ ਦਿੰਦੇ ਨੇ, ਸਤਿਗੁਰੂ ਜੀ ਆਪ ਰਹਿਮਤ ਕਰ ਦਿੰਦੇ ਨੇ। ਐਡੀ ਵੱਡੀ ਤਾਕਤ ਹੈ ਉਹਦੇ ਨਾਮ ਦੇ ਵਿੱਚ, ਉਹਦੀ ਸੇਵਾ ਸਿਮਰਨ ਦੇ ਵਿੱਚ। ਸਤਿਗੁਰੂ ਨੇ ਕਿੱਡੇ ਵੱਡੇ ਕਾਰਜ ਰਾਸ ਕਰ ਦਿੱਤੇ ਉਸ ਸਿੱਖ ਦੇ। ਪਿਆਰਿਓ, ਹਮੇਸ਼ਾ ਲਈ ਉਹ ਗੁਰੂ ਨਾਨਕ ਦਾ ਹੋ ਗਿਆ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਇਹ ਭਾਵਨਾ ਉਹਦੇ ਦਿਲ ਦੇ ਵਿੱਚ ਸੈੱਟ ਹੋ ਗਈ ਹੈ। ਵਾਹਿਗੁਰੂ ਜੀ, ਸੰਗਤ ਜੀ, ਕਥਾ ਕਰਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਹੋ ਗਈਆਂ ਹੋਣ, ਆਪ ਜੀ ਉਸ ਨੂੰ ਮਾਫ ਕਰ ਦੇਣਾ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।